ਜੀਣ ਮਰਨ ਨੂੰ ਕਹਿੰਦੇ ਲੋਕੀ ਸਿੱਖੀ ਹੈ। ਧਾਰ ਤਲਵਾਰ ਦੀ ਹੁੰਦੀ ਸੱਚਮੁੱਚ ਵੇਖੋ ਕਿੰਨੀ ਤਿੱਖੀ ਹੈ, ਤੇ ਤਲਵਾਰ ਦੀ ਧਾਰ ਦੇ ਉੱਤੇ ਚੱਲਣਾ ਸੱਚ ਪੁੱਛੋ ਤੇ ਸਿੱਖੀ ਹੈ। ਪਰਿਵਾਰ ਵਾਰਿਆ ਸਰਬੰਸਦਾਨੀ, ਕਹਿੰਦੇ ਪਏ ਨੇ ਸਭ ਨਰ ਨਾਰੀ, ਤੇਰੇ ਵਰਗਾ ਹੋਇਆ ਨਾ ਹੋਣਾ, ਤੇਰੇ ਵਰਗਾ ਹੋਇਆ ਨਾ ਹੋਣਾ ਦੁਨੀਆ ਦੇ ਵਿੱਚ ਪਰਉਪਕਾਰੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਆਪ ਦੇ ਚਰਨਾਂ ਵਿੱਚ ਆਪਣੀ ਕਵਿਤਾ ਪੇਸ਼ ਕਰਨ ਤੋਂ ਪਹਿਲਾਂ ਚੰਦ ਲਾਈਨਾਂ ਅਰਜ਼ ਕਰ ਰਹੀ ਹਾਂ। ਬਾਜਾਂ ਵਾਲਿਆ ਤੇਰੀ ਕੁਰਬਾਨੀ ਸਦਕੇ ਅੱਜ ਦੀਵੇ ਮੰਦਰਾਂ ਵਿੱਚ ਬਲਦੇ ਨੇ। ਬਾਜਾਂ ਵਾਲਿਆ ਤੇਰੀ ਕੁਰਬਾਨੀ ਸਦਕੇ ਅੱਜ ਦੀਵੇ ਮੰਦਰਾਂ ਵਿੱਚ ਬਲਦੇ ਨੇ। ਘੜਿਆਲ ਤੇ ਘੰਟੇ ਵੱਜਦੇ ਨੇ ਤੇ katha ਕੀਰਤਨ ਚੱਲਦੇ ਨੇ। ਹਿੰਦੂ ਧਰਮ ਬਚਾਉਣ ਦੀ ਖਾਤਰ, ਹਿੰਦੂ ਧਰਮ ਬਚਾਉਣ ਦੀ ਖਾਤਰ ਤੂੰ ਸਰਬੰਸ ਆਪਣਾ ਹੈ ਵਾਰ ਦਿੱਤਾ। ਹੁੰਦੀ ਜਿਸ ਤੇ ਹੈ ਤੇਰੀ ਕਿਰਪਾ, ਉਹ ਸੂਰਜ ਕਦੇ ਨਾ ਢਲਦੇ ਨੇ। ਹੁਣ ਹੁੰਦੀ ਜਿਸ ਤੇ ਹੈ ਤੇਰੀ ਕਿਰਪਾ, ਉਹ ਸੂਰਜ ਕਦੇ ਨਾ ਢਲਦੇ ਨੇ, ਉਹ ਸੂਰਜ ਕਦੇ ਨਾ ਢਲਦੇ ਨੇ। ਸਾਧ ਸੰਗਤ ਜੀ, ਸਿੱਖਦਿਆਂ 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 ਹੀ ਇਹ ਗੱਲ ਆਪਾਂ ਨੇ ਸਿੱਖੀ ਹੈ। ਸਿੱਖਦਿਆਂ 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 ਹੀ ਇਹ ਗੱਲ ਆਪਾਂ ਨੇ ਸਿੱਖੀ ਹੈ। ਅਣਖ ਦੀ ਖਾਤਰ ਜੀਣ ਮਰਨ ਨੂੰ ਕਹਿੰਦੇ ਲੋਕੀ ਸਿੱਖੀ ਹੈ। ਅਣਖ ਦੀ ਖਾਤਰ ਜੀਣ ਮਰਨ ਨੂੰ ਕਹਿੰਦੇ ਲੋਕੀ ਸਿੱਖੀ ਹੈ। ਧਾਰ ਤਲਵਾਰ ਦੀ ਹੁੰਦੀ ਸੱਚਮੁੱਚ ਵੇਖੋ ਕਿੰਨੀ ਤਿੱਖੀ ਹੈ, ਤੇ ਤਲਵਾਰ ਦੀ ਧਾਰ ਦੇ ਉੱਤੇ ਚੱਲਣਾ ਸੱਚ ਪੁੱਛੋ ਤੇ ਸਿੱਖੀ ਹੈ। ਸਾਧ ਸੰਗਤ ਜੀ, ਹੁਣ ਮੈਂ ਆਪ ਦੇ ਚਰਨਾਂ ਵਿੱਚ ਆਪਣੀ ਕਵਿਤਾ ਪੇਸ਼ ਕਰ ਰਹੀ ਹਾਂ। ਹੈ ਕੁਰਬਾਨ ਤੇਰੀ ਕੁਰਬਾਨੀ ਤੇ, ਹੈ ਕੁਰਬਾਨ ਤੇਰੀ ਕੁਰਬਾਨੀ ਤੇ, ਬਾਜਾਂ ਵਾਲਿਆ ਇਹ ਦੁਨੀਆ ਸਾਰੀ। ਹੈ ਕੁਰਬਾਨ ਤੇਰੀ ਕੁਰਬਾਨੀ ਤੇ, ਬਾਜਾਂ ਵਾਲਿਆ ਇਹ ਦੁਨੀਆ ਸਾਰੀ। ਤੂੰ ਸਿੰਘ ਬਣਾਇਆ ਸਵਾ ਲੱਖ ਬਰਾਬਰ, ਤੂੰ ਸਿੰਘ ਬਣਾਇਆ ਸਵਾ ਲੱਖ ਬਰਾਬਰ, ਕੱਲਾ ਹੈ ਲੱਖਾਂ ਤੇ ਭਾਰੀ। ਘੜੀ ਜੰਗਲਾਂ ਵਿੱਚ ਮਾਛੀਵਾੜੇ ਦੇ, ਘੜੀ ਜੰਗਲਾਂ ਵਿੱਚ ਮਾਛੀਵਾੜੇ ਦੇ, ਕੀ ਦੱਸਾਂ ਤੂੰ ਕਿਵੇਂ ਗੁਜ਼ਾਰੀ। ਤੂੰ ਕੱਲੋਂ ਰਹਿ ਗਿਓ ਲੜਦੇ ਲੜਦੇ, ਤੂੰ ਕੱਲਾ ਰਹਿ ਗਿਓ ਲੜਦੇ ਲੜਦੇ, ਹਿੰਮਤ ਨਹੀਂ ਸੀ ਫੇਰ ਵੀ ਹਾਰੀ।
ਜੋ ਜੰਗ ਲੜੀ ਤੂੰ ਖਿਲਾਫ ਜ਼ੁਲਮ ਦੇ, ਜੋ ਜੰਗ ਲੜੀ ਤੂੰ ਖਿਲਾਫ ਜ਼ੁਲਮ ਦੇ, ਸਿੰਘਾਂ ਰੱਖੀ ਹੈ ਅੱਜ ਵੀ ਜਾਰੀ। ਕੌਮ ਦੀ ਖਾਤਰ ਪਾ ਰਹੇ ਸ਼ਹੀਦੀਆਂ, ਕੌਮ ਦੀ ਖਾਤਰ ਪਾ ਰਹੇ ਸ਼ਹੀਦੀਆਂ, ਖਾਲਸੇ ਤੇਰੇ ਨੇ ਵਾਰੋ ਵਾਰੀ। ਤੂੰ ਪਰਿਵਾਰ ਵਾਰਿਆ ਸਰਬੰਸਦਾਨੀ, ਤੂੰ ਪਰਿਵਾਰ ਵਾਰਿਆ ਸਰਬੰਸਦਾਨੀ, ਕਹਿੰਦੇ ਪਏ ਨੇ ਸਭ ਨਰ ਨਾਰੀ, ਤੇਰੇ ਵਰਗਾ ਹੋਇਆ ਨਾ ਹੋਣਾ, ਤੇਰੇ ਵਰਗਾ ਹੋਇਆ ਨਾ ਹੋਣਾ ਦੁਨੀਆ ਦੇ ਵਿੱਚ ਪਰਉਪਕਾਰੀ। ਸ਼ੀਸ਼ ਤਲੀ ਤੇ ਧਰ ਕੇ ਲੜਨਾ, ਸ਼ੀਸ਼ ਤਲੀ ਤੇ ਧਰ ਕੇ ਲੜਨਾ, ਤੂੰ ਸਾਨੂੰ ਸਿਖਲਾਇਆ ਹੈ। ਸੰਤ ਸਿਪਾਹੀ ਬਣਾਇਆ ਸਾਨੂੰ, ਲੜ ਅਕਾਲ ਪੁਰਖ ਦੇ ਲਾਇਆ ਹੈ। ਸੰਤ ਸਿਪਾਹੀ ਬਣਾਇਆ ਸਾਨੂੰ, ਲੜ ਅਕਾਲ ਪੁਰਖ ਦੇ ਲਾਇਆ ਹੈ। ਸਦਕੇ ਤੇਰੀ ਕੁਰਬਾਨੀ ਦੇ, ਸਦਕੇ ਤੇਰੀ ਕੁਰਬਾਨੀ ਦੇ, ਸਿੱਖਾ ਮਾਨ ਜਗ ਵਿੱਚ ਪਾਇਆ ਹੈ। ਜੋ ਵਿਕਦਾ ਨਹੀਂ, ਜੋ ਝੁਕਦਾ ਨਹੀਂ, ਜੋ ਵਿਕਦਾ ਨਹੀਂ, ਜੋ ਝੁਕਦਾ ਨਹੀਂ, ਤੂੰ ਐਸਾ ਪੰਥ ਚਲਾਇਆ ਹੈ। ਜੋ ਵਿਕਦਾ ਨਹੀਂ, ਜੋ ਝੁਕਦਾ ਨਹੀਂ, ਤੂੰ ਐਸਾ ਪੰਥ ਚਲਾਇਆ ਏ। ਭਾਈ ਕਨ੍ਹਈਆ ਦੇ ਰਾਹੀ ਤੂੰ, ਭਾਈ ਕਨ੍ਹਈਆ ਦੇ ਰਾਹੀ ਤੂੰ ਇਹ ਦੁਨੀਆ ਨੂੰ ਸਮਝਾਇਆ ਏ। ਇੱਕ ਖੁਦਾ ਦੇ ਸਭ ਨੇ ਬੰਦੇ, ਇੱਕ ਖੁਦਾ ਦੇ ਸਭ ਨੇ ਬੰਦੇ, ਕੋਈ ਨਾ ਇੱਥੇ ਪਰਾਇਆ ਏ। ਅਹਿਸਾਨ ਤੇਰਾ ਅਸੀਂ ਭੁੱਲ ਨਾ ਸਕਦੇ, ਅਹਿਸਾਨ ਤੇਰਾ ਅਸੀਂ ਭੁੱਲ ਨਾ ਸਕਦੇ, ਤੂੰ ਐਸਾ ਖੇਲ ਰਚਾਇਆ ਏ। ਗਿੱਦੜ ਬਣ ਗਏ ਬੰਦਿਆਂ ਨੂੰ, ਗਿੱਦੜ ਬਣ ਗਏ ਬੰਦਿਆਂ ਨੂੰ, ਤੂੰ ਬੱਬਰ ਸ਼ੇਰ ਬਣਾਇਆ ਏ। ਗਿੱਦੜ ਬਣ ਗਏ ਬੰਦਿਆਂ ਨੂੰ, ਤੂੰ ਬੱਬਰ ਸ਼ੇਰ ਬਣਾਇਆ ਏ। ਕਲਗੀ ਵਾਲੇ ਦੀ ਸਿੱਖਿਆ ਨੂੰ, ਕਲਗੀ ਵਾਲੇ ਦੀ ਸਿੱਖਿਆ ਨੂੰ ਜਿਹਨੋਂ ਵੀ ਦਿਲੋਂ ਅਪਣਾਇਆ ਏ, ਉਹਦੇ ਨਾਲ ਫਿਰ ਰਹਿੰਦਾ ਹਰਦਮ ਅਕਾਲ ਪੁਰਖ ਦਾ ਸਾਇਆ ਹੈ। ਉਹਦੇ ਨਾਲ ਫਿਰ ਰਹਿੰਦਾ ਹਰਦਮ ਅਕਾਲ ਪੁਰਖ ਦਾ ਸਾਇਆ ਏ। ਗੁਰਾਂ ਦੇ ਵਿਖਾਏ ਰਸਤੇ ਤੇ, ਗੁਰਾਂ ਦੇ ਵਿਖਾਏ ਰਸਤੇ ਤੇ ਆਪਾਂ ਸਭ ਨੇ ਮਿਲ ਕੇ ਚੱਲਣਾ ਹੈ। ਰੋਸ਼ਨ ਰਹੇ ਇਹ ਦੁਨੀਆ ਸਾਰੀ, ਅਸਾਂ ਵਾਂਗ ਚਿਰਾਗ ਦੇ ਜਲਣਾ ਹੈ। ਰੋਸ਼ਨ ਰਹੇ ਇਹ ਦੁਨੀਆ ਸਾਰੀ, ਅਸਾਂ ਵਾਂਗ ਚਿਰਾਗ ਦੇ ਜਲਣਾ ਹੈ। gurbani ਜੋ ਹੈ ਕਹਿੰਦੀ ਸਾਨੂੰ, gurbani ਜੋ ਹੈ ਕਹਿੰਦੀ ਸਾਨੂੰ, ਅਸਾਂ ਅਮਲ ਉਹਦੇ ਤੇ ਕਰਨਾ ਹੈ। ਅਸੀਂ ਕੌਮ ਦੀ ਖਾਤਰ ਜੀਣਾ ਹੈ, ਅਸੀਂ ਕੌਮ ਦੀ ਖਾਤਰ ਮਰਨਾ ਹੈ। ਅਸੀਂ ਕੌਮ ਦੀ ਖਾਤਰ ਜੀਣਾ ਹੈ, ਅਸੀਂ ਕੌਮ ਦੀ ਖਾਤਰ ਮਰਨਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।